ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਹੀ ਪੰਜਾਬੀ ਭੈਣ ਭਰਾਵਾਂ ਦਾ NRI marriage bureau ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਤੁਸੀਂ ਵੀ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਜੀ, ਤਾਂ ਸਾਡੇ ਚੈਨਲ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਕਿਉਂਕਿ ਅਸੀਂ ਕੋਈ ਵੀ ਰਿਸ਼ਤੇ ਦੀ ਐਡ ਪਾਉਂਦੇ ਹਾਂ ਜੀ, ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ ਜੀ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਵਧੀਆ ਪਰਿਵਾਰ ਦੇ ਰਿਸ਼ਤੇ, ਜੋ ਕਿ ਉਮੀਦ ਕਰਦੇ ਹਾਂ ਕਿ ਤੁਹਾਨੂੰ ਵਧੀਆ ਤੇ ਪਸੰਦ ਆਉਣਗੇ ਜੀ। ਹਾਂਜੀ, ਅੱਜ ਦਾ ਆਪਣਾ ਪਹਿਲਾ ਰਿਸ਼ਤਾ ਹੈ ਜੀ, ਇੱਕ ਲੜਕੀ ਦਾ ਇਹ ਰਿਸ਼ਤਾ ਹੈ ਜੀ। ਹਾਂਜੀ, ਲੜਕੀ ਦਾ ਤੁਸੀਂ ਬਾਇਓਡਾਟਾ ਨੋਟ ਕਰੋ ਜੀ, ਜੋ ਕਿ ਸਕਰੀਨ ਉੱਤੇ ਵੀ ਚੱਲ ਰਿਹਾ ਹੈ ਜੀ। ਹਾਂਜੀ, ਲੜਕੀ ਦੀ ਡੇਟ ਆਫ ਬਰਥ ਦੀ ਗੱਲ ਕਰੀਏ ਜੀ, ਅਕਤੂਬਰ ਮਹੀਨਾ 2003 ਦਾ ਇਹਨਾਂ ਦਾ ਜਨਮ ਹੈ ਜੀ। ਹਾਈਟ 5 ਫੁੱਟ 3 ਇੰਚ ਹੈ। Study plus 2 commerce, now study 2 year business accounting diploma ਇਹਨਾਂ ਦਾ ਕਰਿਆ ਹੋਇਆ। ਸਟੱਡੀ 1 ਈਅਰ ਕੰਪਲੀਟ ਬਰੈਂਪਟਨ। ਲੜਕੀ ਸੋਹਣੀ ਸੁਨੱਖੀ, ਸਮਝਦਾਰ ਤੇ ਨਰਮ ਸੁਭਾਅ ਦੀ ਹੈ। ਫਾਦਰ ਫਾਰਮਰ ਨੇ, ਮਦਰ ਹਾਊਸਵਾਈਫ ਹੈ ਵਾ ਇੱਕ ਬ੍ਰਦਰ ਹੈ। ਖਾਨਦਾਨੀ ਪਰਿਵਾਰ ਹੈ। ਇਹਨਾਂ ਨੂੰ ਲੜਕਾ ਚਾਹੀਦਾ ਹੈ ਜੀ ਵੈਲ ਐਜੂਕੇਟਡ ਤੇ ਸੋਹਣਾ ਸੁਨੱਖਾ, ਨਸ਼ੇ ਤੋਂ ਰਹਿਤ ਹੋਵੇ, ਜ਼ਮੀਨ 10 ਕਿੱਲੇ ਤੱਕ ਆਉਂਦੀ ਹੋਵੇ, ਕੁੜੀ ਦੀ ਸਟੱਡੀ ਤੇ ਖਰਚਾ ਹੋਇਆ ਹੈ ਪੂਰਾ ਕਰ ਸਕੇ। ਵਿਆਹ ਪੱਕਾ ਕਰਨਾ ਹੈ ਜੀ। ਜੇਕਰ ਮੁੰਡਾ ਕੈਨੇਡਾ ਤੇ PR ਤੇ ਵੈਲ ਸੈਟਲ ਹੋਵੇ ਤੇ ਵਿਆਹ ਦਾ ਖਰਚਾ ਕਰ ਸਕੇ, ਮੁੰਡਾ ਖਾਨਦਾਨੀ ਪਰਿਵਾਰ ਤੋਂ ਹੋਵੇ ਜੀ। ਹਾਂਜੀ, ਇਹ ਹੈ ਜੀ ਅੱਜ ਦਾ ਆਪਣਾ ਰਿਸ਼ਤਾ ਇੱਕ। ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਜੀ, ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਸੰਪਰਕ ਕਰਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਹਾਂਜੀ, ਨੰਬਰ ਆਪਣਾ ਵੀ ਸਕਰੀਨ ਉੱਪਰ ਚੱਲ ਰਿਹਾ ਹੈ। ਨੰਬਰ ਆਪਣਾ ਹੈ ਜੀ 9815244089। ਇਹ ਸਾਡਾ ਨੰਬਰ ਹੈ ਜੀ। ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਜੀ, ਤਾਂ ਸਾਡੇ ਇਸ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਆਪਣਾ ਰਿਸ਼ਤਾ ਹੈ ਜੀ ਫਾਈਲ ਨੰਬਰ 58। ਨਾਮ ਸਿੰਘ ਹੈ ਜੀ, ਗੋਤ ਸੰਘੀ, ਜਾਤ ਜੱਟ ਸਿੱਖ ਹੈ ਜੀ। ਹਾਈਟ ਲੜਕੇ ਦੀ 5 ਫੁੱਟ 8 ਇੰਚ ਹੈ। ਡੇਟ ਆਫ ਬਰਥ 1 ਤਰੀਕ 10ਵਾਂ ਮਹੀਨਾ 1992 ਦਾ ਇਹਨਾਂ ਦਾ ਜਨਮ ਹੈ ਜੀ। ਇਹ ਲੜਕਾ ਆਸਟ੍ਰੇਲੀਆ ਦਾ PR ਹੈ। ਆਸਟ੍ਰੇਲੀਆ ਵਿੱਚ ਜੋਬ ਸਿਕਿਉਰਟੀ ਗਾਰਡ ਦੀ ਕਰਦਾ ਹੈ। ਇੱਕ ਇਹਨਾਂ ਦੀ ਇੱਕ ਲੜਕੇ ਦੀ ਭੈਣ ਹੈ ਜੀ, ਜੋ ਕਿ ਆਸਟ੍ਰੇਲੀਆ ਦੇ ਵਿੱਚ ਵੈਲ ਸੈਟਲ ਹੈ ਜੀ ਤੇ PR ਹੈ, ਉਹ ਵੀ ਮੈਰਿਡ ਹੈ ਜੀ। ਹਾਂਜੀ, ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਵਧੀਆ ਵੈਲ ਐਜੂਕੇਟਡ, ਸੋਹਣੀ ਸੁਨੱਖੀ ਜੀ, ਜੇ ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਜੀ, ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਆਪਣਾ ਰਿਸ਼ਤਾ ਨੋਟ ਕਰੋ ਜੀ। ਫਾਈਲ ਨੰਬਰ 59, ਲੜਕੀ ਦਾ ਇਹ ਰਿਸ਼ਤਾ ਹੈ ਜੀ। ਲੜਕੀ ਦਾ ਨਾਮ ਕੌਰ ਹੈ, ਕਾਸਟ ਜੱਟ ਸਿੱਖ ਹੈ, ਗੋਤ ਰੰਧਾਵਾ। ਹਾਈਟ ਲੜਕੀ ਦੀ 5 ਫੁੱਟ 8 ਇੰਚ ਹੈ। ਡੇਟ ਆਫ ਬਰਥ 14 ਤਰੀਕ 9ਵਾਂ ਮਹੀਨਾ 2001 ਦਾ ਜਨਮ ਹੈ ਜੀ। ਹਾਂਜੀ, ਪਰਿਵਾਰ ਵਿੱਚ ਗੱਲ ਕਰੀਏ ਜੀ ਤਾਂ ਪਿਤਾ ਆਰਮੀ ਦੇ ਵਿੱਚੋਂ ਰਿਟਾਇਰ ਹੋਏ ਨੇ ਤੇ ਮਾਤਾ ਹਾਊਸ ਵਾਈਫ ਨੇ ਜੀ। ਪਲੱਸ 2 ਲੜਕੀ ਨੇ ਕਰੀ ਹੋਈ ਹੈ। ਇਸ ਟਾਈਮ ਜੋਬ ਅੰਮ੍ਰਿਤਸਰ ਏਅਰਪੋਰਟ ਇਮੀਗ੍ਰੇਸ਼ਨ ਦੀ ਕਰਦੀ ਹੈ ਜੀ। ਇਹਨਾਂ ਕੋਲ ਵੀ ਜ਼ਮੀਨ 3 ਕਿੱਲੇ ਹੈ ਜੀ। ਹਾਂਜੀ, ਇਹਨਾਂ ਦੀ ਡਿਮਾਂਡ ਹੈ ਕਿ ਜੀ ਲੜਕਾ ਪੀਆਰ ਹੋਵੇ, ਕੋਈ ਵੀ ਕੰਟਰੀ ਦੇ ਵਿੱਚ, ਕੈਨੇਡਾ, ਅਮਰੀਕਾ, ਯੂਕੇ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਲੜਕਾ ਵੈਲ ਸੈਟਲ ਤੇ ਪੀਆਰ ਹੋਣਾ ਚਾਹੀਦਾ ਹੈ ਜੀ। ਲੜਕੀ ਵੀ ਬਹੁਤ ਵਧੀਆ, ਸੋਹਣੀ ਸੁਨੱਖੀ ਹੈ ਜੀ। ਹਾਂਜੀ, ਕਿਸੇ ਨੂੰ ਵੀ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਸਾਡੇ ਇਸ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਇਹ ਰਿਸ਼ਤਾ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਹੈ ਜੀ ਇੱਕ ਹੋਰ, ਇੱਕ ਲੜਕੀ ਦਾ ਰਿਸ਼ਤਾ ਹੈ ਜੋ ਕਿ ਰਮਦਾਸੀਆ ਸਿੱਖ ਲੜਕੀ ਹੈ ਜੀ। File number, sorry, 60 file number ਹੈ। ਰਮਦਾਸੀਆ ਸਿੱਖ ਲੜਕੀ ਹੈ ਜੀ। ਜਨਮ ਤਰੀਕ 1990 ਦਾ ਇਹਨਾਂ ਦਾ ਜਨਮ ਹੈ ਜੀ। ਹਾਈਟ 5 ਫੁੱਟ 4 ਇੰਚ ਹੈ। ਸਟੱਡੀ ਲੜਕੀ ਦੀ ਐਮਏ ਬੀਐਡ ਤੇ ਆਈਲਟਸ ਕਰੀ ਹੋਈ ਹੈ। ਆਈਲਟਸ ਦੇ ਵਿੱਚੋਂ 6 ਬੈਂਡ ਆਏ ਹੋਏ ਨੇ ਜੀ। ਫਾਦਰ ਇਹਨਾਂ ਦੇ ਗੌਰਮੈਂਟ ਜੌਬ ਤੋਂ ਰਿਟਾਇਰ ਨੇ ਜੀ। ਦੋ ਭੈਣਾਂ ਨੇ ਜੋ ਕਿ ਮੈਰਿਡ ਹੈ, ਇੱਕ ਭਰਾ ਕੈਨੇਡਾ ਦੇ ਵਿੱਚ ਸੈਟਲ ਹੈ ਜੀ। ਹਾਂਜੀ, ਜ਼ਿਲ੍ਹਾ ਇਹਨਾਂ ਦਾ ਹੈ ਜੀ ਲੁਧਿਆਣਾ ਸਾਹਨੇਵਾਲ। ਇਹਨਾਂ ਨੂੰ ਵੀ ਲੜਕਾ ਚਾਹੀਦਾ ਹੈ ਜੀ ਪੀਆਰ ਹੋਵੇ, ਕੈਨੇਡਾ ਜਾਂ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦੇ ਵਿੱਚ ਪੀਆਰ ਹੋਵੇ ਜੀ। ਹਾਂਜੀ, ਅਗਲਾ ਆਪਣਾ ਇੱਕ ਰਿਸ਼ਤਾ ਹੋਰ ਹੈ ਜੀ, ਨੋਟ ਕਰੋ। ਫਾਈਲ ਨੰਬਰ 61, ਰਵਿਦਾਸੀਆ ਸਿੱਖ ਲੜਕੀ ਹੈ ਜੀ। ਬੈਂਕ ਵਿੱਚ ਡਿਪਟੀ ਮੈਨੇਜਰ HDFC ਦੇ ਵਿੱਚ ਲੱਗੇ ਹੋਏ ਨੇ ਜੀ, ਇਹ ਜੌਬ ਕਰਦੇ ਨੇ। ਡੇਟ ਆਫ ਬਰਥ ਹੈ ਜੀ ਇਹਨਾਂ ਦੀ 6 ਤਰੀਕ 8ਵਾਂ ਮਹੀਨਾ 1991 ਦਾ ਇਹਨਾਂ ਦਾ ਜਨਮ ਹੈ ਜੀ। ਹਾਈਟ ਲੜਕੀ ਦੀ 5 ਫੁੱਟ 1 ਇੰਚ ਹੈ ਜੀ। ਸਟੱਡੀ ਐਮਐਸਸੀ ਕੰਪਿਊਟਰ ਕਰੀ ਹੋਈ ਹੈ। ਇਹਨਾਂ ਨੂੰ ਵੀ ਲੜਕਾ ਜੀ NRI ਚਾਹੀਦਾ ਹੈ। ਜ਼ਿਲ੍ਹਾ ਇਹਨਾਂ ਦਾ ਹੁਸ਼ਿਆਰਪੁਰ ਹੈ ਜੀ। ਕਿਸੇ ਵੀ ਕੰਟਰੀ ਦੇ ਵਿੱਚ ਲੜਕਾ ਪੀਆਰ ਹੋਵੇ ਜੀ ਤਾਂ ਵਧੀਆ, ਸੋਹਣਾ ਸੁਨੱਖਾ ਤੇ ਵੈਲ ਐਜੂਕੇਟਡ ਹੋਣਾ ਚਾਹੀਦਾ ਹੈ ਜੀ। ਹਾਂਜੀ, ਅਗਲਾ ਆਪਣਾ ਰਿਸ਼ਤਾ ਹੈ ਜੀ, ਨੋਟ ਕਰੋ। ਫਾਈਲ ਨੰਬਰ 62, ਜੱਟ ਸਿੱਖ ਕਾਸਟ ਦੀ ਲੜਕੀ ਹੈ ਜੀ।
ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਹੈ। ਇਕਲੌਤੀ ਇਹ ਇੱਕ ਇਕਲੌਤੀ ਬੇਟੀ ਹੈ ਜੀ, ਇਕੱਲੀ ਹੀ ਪਰਿਵਾਰ ਦੀ। ਹਾਂਜੀ, ਕੋਈ ਵੀ ਭੈਣ ਭਰਾ ਨਹੀਂ ਹੈ। ਜਨਮ ਤਰੀਕ ਲੜਕੀ ਦੀ ਹੈ ਜੀ 2 ਤਰੀਕ ਦੂਸਰਾ ਮਹੀਨਾ 1998 ਦਾ ਇਹਨਾਂ ਦਾ ਜਨਮ ਹੈ। ਹਾਈਟ 5 ਫੁੱਟ 5 ਇੰਚ ਹੈ ਜੀ। ਸਟੱਡੀ ਲੜਕੀ ਦੀ ਪਲੱਸ 2 ਅਤੇ 2 ਸਾਲ ਦਾ ਡਿਪਲੋਮਾ ਕਰਿਆ ਹੋਇਆ ਜੀ। ਜ਼ਮੀਨ ਇਹਨਾਂ ਕੋਲੇ ਵੀ 4 ਕਿੱਲੇ ਹੈ ਜੀ। ਘਰ ਪਰਿਵਾਰ ਵਧੀਆ ਹੈ। ਜ਼ਿਲ੍ਹਾ ਇਹਨਾਂ ਦਾ ਮੁਕਤਸਰ ਹੈ ਜੀ। ਹਾਂਜੀ, ਇਹਨਾਂ ਨੂੰ ਵੀ ਲੜਕਾ ਵਧੀਆ, ਸੋਹਣਾ ਸੁਨੱਖਾ ਤੇ ਵੈਲ ਐਜੂਕੇਟਡ ਚਾਹੀਦਾ ਹੈ ਜੀ। ਹਾਂਜੀ, ਅਗਲਾ ਆਪਣਾ ਰਿਸ਼ਤਾ ਹੈ ਜੀ, ਨੋਟ ਕਰੋ, ਫਾਈਲ ਨੰਬਰ 63। ਨਾਮ ਸਿੰਘ ਹੈ ਜੀ, ਜਾਤ ਜੱਟ ਸਿੱਖ ਹੈ, ਗੋਤ ਕਾਹਲੋਂ। ਲੜਕੇ ਦੀ ਉਮਰ 32 ਸਾਲ ਹੈ। ਲੜਕਾ ਇਟਾਲੀਅਨ ਬੋਰਨ ਹੈ ਜੀ, ਸਿਟੀਜ਼ਨ ਹੈ। ਹਾਈਟ ਲੜਕੇ ਦੀ 5 ਫੁੱਟ 10 ਇੰਚ ਹੈ। ਸਟੱਡੀ ਦੀ ਗੱਲ ਕਰੀਏ ਜੀ ਲੜਕੇ ਦੀ, economics, LLB, advocate, LLM law, immigration ਤੇ ਮਾਸਟਰ ਇਨ ਲਾਓ। ਹਾਂਜੀ, ਫੈਮਿਲੀ ਦੀ ਗੱਲ ਕਰੀਏ ਜੀ, ਮਦਰ ਸਟਾਫ ਨਰਸ ਨੇ ਜੀ ਯੂਕੇ ਦੇ ਵਿੱਚ, ਫਾਦਰ ਬਿਜ਼ਨਸਮੈਨ ਹੈ ਜੀ। ਇੱਕ ਭਰਾ ਹੈ ਜੀ ਜੋ ਕਿ ਉਹ ਵੀ ਸੈਟਲ ਹੈ ਜੀ ਤੇ ਉਹ ਯੂਕੇ ਦੇ ਵਿੱਚ ਹੀ ਰਹਿੰਦਾ ਹੈ ਜੀ। ਆਲ ਫੈਮਿਲੀ ਦੀ ਗੱਲ ਕਰੀਏ ਜੀ, all family members Italian citizen, live in Italy and UK ਦੇ ਵਿੱਚ ਇਹ ਸੈਟਲ ਨੇ ਜੀ ਸਾਰੇ। ਹਾਂਜੀ, ਇਹਨਾਂ ਨੂੰ ਵੀ ਲੜਕੀ ਚਾਹੀਦੀ ਹੈ ਜੀ, ਵਧੀਆ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ ਜੀ। ਹਾਂਜੀ, ਲੜਕੀ ਜੇ ਇਟਲੀ ਦੇ ਵਿੱਚ ਹੋਵੇ ਜੀ ਤਾਂ ਬਹੁਤ ਵਧੀਆ ਗੱਲ ਹੈ ਜੀ, ਨਹੀਂ ਤਾਂ ਫਿਰ ਪੰਜਾਬ ਦੇ ਵਿੱਚ ਕੋਈ ਵੀ ਜ਼ਿਲ੍ਹੇ ਤੋਂ ਹੋਵੇ ਜੀ ਤਾਂ ਇਹ ਰਿਸ਼ਤਾ ਲੈ ਲੈਣਗੇ ਜੀ। ਹਾਂਜੀ, ਅੱਜ ਦੇ ਇਹ ਆਪਣੇ ਰਿਸ਼ਤੇ ਹੈ ਜੀ। ਕਿਸੇ ਨੂੰ ਵੀ ਇਹਨਾਂ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਜੀ ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਰਿਸ਼ਤਾ ਤੁਸੀਂ ਇਹ ਲੈ ਸਕਦੇ ਹੋ ਜੀ। ਹਾਂਜੀ, ਆਪਣੇ ਇਸ ਚੈਨਲ ਤੇ ਜੀ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ। ਕਿਸੇ ਨੇ ਵੀ ਰਿਸ਼ਤੇ ਦੀ ਐਡ ਲਗਵਾਉਣੀ ਹੋਵੇ ਜੀ, ਸਾਡੇ ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ WhatsApp ਤੇ ਸੈਂਡ ਕਰਕੇ ਰਿਸ਼ਤੇ ਦੀ ਐਡ ਲਗਵਾ ਸਕਦੇ ਹੋ ਜੀ। ਹਾਂਜੀ, ਉਮੀਦ ਕਰਦੇ ਹਾਂ ਜੀ ਕਿ ਅੱਜ ਦੀ ਸਾਡੀ ਇਸ ਰਿਸ਼ਤਿਆਂ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਇਸ ਵੀਡੀਓ ਨੂੰ ਦੇਖਣ ਲਈ। ਉਮੀਦ ਕਰਦੇ ਹਾਂ ਜੀ ਕਿ ਇਹ ਪਸੰਦ ਆਈ ਹੋਵੇਗੀ। ਜਲਦੀ ਹੀ ਮਿਲਦੇ ਹਾਂ ਜੀ ਨਵੇਂ ਰਿਸ਼ਤਿਆਂ ਦੀ ਵੀਡੀਓ ਦੇ ਨਾਲ। ਸਾਰਿਆਂ ਦਾ ਧੰਨਵਾਦ ਜੀ।